ਲਓ ਤੁਹਾਡੀ ਸਾਰਿਆਂ ਗਾੜੀ ਹੱਥ ਜੋੜ ਕੇ ਕੋਈ ਬੁੜੀਆਂ ਤੇ ਤਬਾਰ ਕਰਕੇ ਇਹਨਾਂ ਨੂੰ ਪੈਸੇ ਨਾ ਦਿਓ ਇਹ ਬੜੀਆਂ ਮਿੱਠੀਆਂ ਛੁਰੀਆਂ ਚਲਾਉਂਦੀਆਂ ਜੇ ਉਦੋਂ ਮੈਂ ਆਪਣੀ ਘਰਦੀ ਨੂੰ 3 ਕਰੋੜ ਰੁਪਈਆ ਕਮਾ ਕੇ ਦਿੱਤਾ ਜੇ ਮੈਂ ਆਪਣੀ ਧੀ ਵਾਸਤੇ ਜ਼ਿੰਦਗੀ ਵਾਰਤੀ ਇੱਥੇ ਔਰ 2.5 ਸਾਲ ਹੋ ਗਏ ਉਸ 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 ਹਰਾਮਦੀ ਨੇ ਮੇਰੀ ਧੀ ਨਹੀਂ ਜੇ ਉਹ ਉਸ ਹਰਾਮਦੀ ਨੇ ਮੇਰੀ ਮਾਂ ਮਰ ਗਈ ਮੈਨੂੰ ਨਹੀਂ ਪੁੱਛਿਆ ਦਾਦੀ ਹੀ ਉਹਦੀ ਪੁਲਿਸ ਥਾਣਿਆਂ ਦੇ ਵਿੱਚ ਮੇਰੇ ਪਿਓ ਨੂੰ ਰੋਲਣ ਲਈ ਉਹਦੀ ਮਾਂ ਅੱਜ ਉਹਨਾਂ ਦੀ ਮੇਰੇ ਘਰੋਂ ਦੇ ਕੋਲ ਜਿਹੜਾ ਕਿ ਮੈਂ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਬਣਾਇਆ ਆਜੇ ਆਜੇ ਇੰਡੀਆ ਦੇ ਹਾਲਾਤ ਤੇ ਕਿਸੇ ਦੇ ਆਖੇ ਲੱਗ ਕੇ ਆਪਣੀ ਬੁੱਢੀ ਨੂੰ ਪੈਸੇ ਨਾ ਦਿਓ ਤੇ ਕੋਈ ਜਾਇਦਤ ਨਾ ਨਾ ਕਰਾ ਦਿਓ 5 ਕਿੱਲੇ ਪਹਿਲੀ ਲਿਖ ਕੇ ਦਿੱਤੀ 1 ਕਰੋੜ 30 ਲੱਖ ਦੀ ਕੋਠੀ ਤੇ ਦੋ ਡੇਢ ਕਰੋੜ ਰੁਪਈਆ ਲਾਤਾ ਔਰ ਰਾਮਦੀ ਜਿਹੜੀ ਮੇਰੀ 30 40 ਲੱਖ ਰੁਪਈਆ ਨੇ ਵਿਆਹ ਤੇ ਲਵਾ ਲਿਆ 40 ਤੋਲੇ ਮਾਮਾ ਧੀਆਂ ਮੇਰਾ ਸੋਨਾ ਨੱਪ ਗਿਆ 40 ਤੋਲੇ ਮੇਰਾ ਨੱਪ ਗਿਆ ਔਰ 5ੀ ਤੋਲੇ ਉਹਦੇ ਪਿਓ ਦਾ ਪਾਇਆ ਮੇਰੇ ਸਹੁਰੇ ਨੇ ਉਹ ਵੀ ਨੱਪ ਗਈ ਇਹ ਪੌਣਾ ਕਿਲੋ ਸੋਨਾ ਲਈ ਕਰੇ 420 ਕਰਕੇ ਮੇਰੀ ਤੇ ਮੇਰੇ ਪਿਓ ਨੂੰ ਤੇ ਮੇਰੇ ਘਰੇ ਮੇਰੇ ਪਿਓ ਨੇ ਉਹ ਆਪਣੇ ਰੱਖਿਆ ਤੇ ਉਹਨੂੰ ਆਂਦੀ ਮਜਬੀਆ ਇਥੋਂ ਘਰੋਂ ਨਿਕਲ ਆ ਹੈ ਆ ਕੁਛ ਕਰਨ ਢਈ ਜੇ ਮੇਰੀ ਕਰਦੀ ਲੋਕੋ ਆ ਕੁਛ ਕਰਨ ਢਈ ਜੇ ਮੇਰੀ ਕਰਦੀ ਓਏ ਉਹ ਤੇ ਵੱਡੇ ਸਰਦਾਰਾਂ ਦੀ ਧੀ ਸਾਥੋ ਕਿੱਲੇ ਦੇ ਮਾਲਕਾ ਜਿਹੜੇ ਮੇਰੇ ਨਾਲ ਬਈ ਕੇ ਗੱਲ ਕਰੋ ਇਹ ਆਹ ਕੁਛ ਦਿੱਤਾ ਜੇ ਸਿੱਖਿਆ ਪਹਿਲੋਂ ਮੇਰੇ ਸੋਹਰੇ ਦਾ ਸੋਹ ਕਿੱਲਾ ਬਰਬਾਦ ਕੀਤਾ ਐ ਜਨਾਨੀ ਨੇ ਉਹਦਾ ਘਰ ਵੇਚਿਆ ਇਹ ਆਹ ਕੁਛ ਕਰਨੀਆਂ ਜੇ ਮਾਵਾ ਧੀਆਂ ਲੋਕੋ ਬਾਜੋ ਇਹਨਾਂ ਤੋਂ ਐ ਡੇਣਾ ਮੈਂ ਆਪਣੇ ਦੰਦਾਂ ਦਾ ਪੇਪਟੇ ਮੇਰੀ ਕੁੜੀ ਦੇ ਦੰਦ ਪੀੜ ਹੋਈ ਮੈਂ 1.5 ਲੱਖ 3 2.5 ਲੱਖ ਦੀ ਟਿਕਟ ਤੇ 5 ਲੱਖ ਰੁਪਈਆ ਚਵੀਆਂ ਘੰਟਾ ਚ ਇਹਨੂੰ ਦਿੱਤਾ ਜਾ ਪੁੱਤ ਇੰਡੀਆ ਤੋਂ ਜਾ ਕੇ ਆਪਣਾ ਦੰਦਾਂ ਦਾ ਇਲਾਜ ਕਰਾ ਕੇ ਆ ਆਹ ਕੁਛ ਕਰਨੀਆਂ ਜੇ ਮਾਵਾ ਧੀਆਂ ਲੋਕੋ ਲੋਕੋ ਇਹਨਾਂ ਕੁੜੀਆਂ ਬਿਨਾਂ ਹਰਾਮ ਦੀਆਂ ਬਤਵਾਸ਼ ਬੁੱਡੀਆਂ ਨੂੰ ਕੋਈ ਨਾ ਪੈਸੇ ੱੱਲਿਓ ਇਹ ਬੜੀਆਂ ਹਰਾਮਦੀਆਂ ਜੇ ਇਹਨਾਂ ਤੇ ਵਿਸ਼ਵਾਸ ਨਾ ਕਰਿਓ ਮੈਂ ਆਪਣੀ ਜ਼ਨਾਨੀ ਤੇ ਵਿਸ਼ਵਾਸ ਕਰਕੇ 18 ਸਾਲ 3 ਕਰੋੜ ਰੁਪਈਆ ਕਮਾ ਕੇ ਦਿੱਤਾ ਜੇ ਇਹਨੂੰ ਹਰਾਮ ਦੀ ਨੂੰ ਮੇਰਾ ਉਹ ਥੋੜਾ ਮੇਰਾ ਵਕਨ ਹੁੰਦਾ ਫਿਰਦਾ ਉਹਦਾ ਸੌਕਲਾ ਬਰਬਾਦ ਕਰਤਾ ਜੇ ਆ ਕੁਛ ਕੀਤਾ ਜੇ ਮੇਰੀ ਘਰ ਦੀ ਦੇ ਤੇ ਪਿਓ ਦੀ ਧੀਆ ਨਾ ਮੇਰੇ ਇਹ ਵੀਡੀਓ ਦੇ ਜਵਾਬ ਦੇ ਜੇ ਪਿਓ ਦੀ ਧੀਆ ਤੇ ਜੇ ਤਕਿੰਦਾ ਸੋਦੀ ਧੀਆ ਤੇ ਜੇ ਹਰਪਾਲ ਦੀ ਧੀਆ ਨਾ ਪਵਲੀ ਨਾ ਸਾਹਮਣੇ ਆ ਕੇ ਖੱਟ ਪਿਓ ਦੀਆਂ ਤੇ ਪਾ ਕੇ ਗੱਲਾਂ ਗੱਲਾਂ ਕਰ ਲੋਕਾਂ ਨੂੰ ਜੂ ਗਾੜੀ ਲਾ ਕੇ ਲੋਕਾਂ ਦੇ ਪੁੱਤ ਮਰਵਾਉਣ ਡੀਆਂ ਜੇ ਤੁਹਾਡੇ ਹੈ ਨਹੀਂ ਤੁਹਾਡੇ ਹੈ ਨਹੀਂ ਤਾਂ ਕਰਨ ਡੀਆਂ ਜੇ ਕੋਛੋ ਜੇ ਤੁਹਾਡਾ ਪੁੱਤ ਹੁੰਦੇ ਨਾ ਮੇਰੀ ਮਾਂ ਦੀ ਪੁੱਤ ਤਿੰਨ ਜਨਾਨੀਆਂ ਚ ਜਨਾਨੀ ਜੀਦੀ ਆ ਪੁੱਤ ਦੀ ਸ਼ਰਮ ਪਿਓ ਦੀ ਸ਼ਰਮ ਖਸਮ ਦੀ ਸ਼ਰਮ ਤੇ ਤੇਰੀ ਜਨਾਨੀ ਦੇ ਤਿੰਨਾਂ ਚੋਂ ਇੱਕ ਵੀ ਨਹੀਂ ਉਹ ਸੱਚ ਕਰਨ ਲਈ ਦੇ ਨਾ ਉਹਨੂੰ ਪਿਓ ਦੀ ਸ਼ਰਮ ਜੇ ਨਾ ਉਹਦਾ ਪੋਤੋ ਦਾ ਹੈਗਾ ਨਹੀਂ ਤੇ ਨਾ ਉਹਨੂੰ ਖਸਮ ਦੀ ਸ਼ਰਮ ਜੇ ਮੈਂ ਸ਼ੁਕਰ ਕਰਦਾ ਵੀ ਇਹਦੀ ਕੋਖੋਂ ਮੇਰਾ ਪੁੱਤ ਨਹੀਂ ਜੰਮਿਆ ਜੇਕਰ ਪੁੱਤ ਜੰਮਿਆ ਹੁੰਦਾ ਜਦੋਂ ਮੈਂ ਕੋਈ ਸ਼ਿੱਤਰ ਮਰਮੋਦੀ ਮੇਰੇ ਪਿਓ ਦੇ ਸਿਰ 'ਤੇ ਹੋਰ ਤਕੜੀ ਹੋ ਜਾ ਟਵਿੰਦਰ ਕੁਰੇ ਮੇਰਾ ਘਰ ਕੱਲੇ ਦਾ ਨਹੀਂ ਉਜੜਨਾ ਬੜੇ ਉਜੜ ਨਹੀਂ ਹਣੋ ਤੇ ਤੂੰ ਜਾਣ ਲੱਗੀ ਆ ਕਲਵੰਤਕੌਰ ਨੂੰ ਕਹਿਦੀ ਤੈਨੂੰ ਆਪਣੀ ਮਾਂ ਨਾਲੋਂ ਵੱਧ ਸਤਿਕਾਰ ਕਰਦਾ ਹਾਂ ਤੇ ਤੂੰ ਮੇਰਾ ਘਰ ਝੜਨ ਵਾਸਤੇ ਸਾਜ ਚਾਹ ਰਚੰਦਾ ਹੀ ਆ